Praise the Lord. ਸਾਰਿਆਂ ਨੂੰ ਜੈ ਮਸੀਹ ਕੀ। ਖੁਦਾਵੰਦ ਯੀਸ਼ੂ ਮਸੀਹ ਤੁਹਾਨੂੰ ਸਾਰਿਆਂ ਨੂੰ ਬਰਕਤ ਦੇ, ਪ੍ਰਭੂ ਯੀਸ਼ੂ ਮਸੀਹ ਤੁਹਾਨੂੰ ਸਾਰਿਆਂ ਨੂੰ ਬਲੈਸ ਕਰੇ। ਇੱਕ ਬੜਾ ਪਿਆਰਾ ਕਲਾਮ ਮੈਂ ਸਵੇਰੇ ਪੜ੍ਹ ਰਿਹਾ ਸੀ ਤੇ ਮੈਂ ਸੋਚਿਆ ਕਿ ਅੱਜ ਤੁਹਾਡੇ ਨਾਲ ਸਾਂਝਾ ਕੀਤਾ ਜਾਏ। ਇਹ ਲਿਖਿਆ ਪਹਿਲਾ ਪਤਰਸ ਉਹਦਾ ਪੰਜ ਅਧਿਆਏ ਉਹਦਾ ਅੱਠ ਵਚਨ, ਸੁਚੇਤ ਹੋਵੋ, ਜਾਗਦੇ ਰਹੋ, ਤੁਹਾਡਾ ਵਿਰੋਧੀ ਸ਼ੈਤਾਨ ਬੁੱਕਦੇ ਸ਼ੀਂਹ ਵਾਂਗੂ ਭਾਲਦਾ ਫਿਰਦਾ ਹੈ ਭਈ ਕਿਸ ਨੂੰ ਪਾੜ ਖਾਵਾਂ। ਜਿਸ ਦਿਨ ਤੁਸੀਂ ਖੁਦਾ ਦੇ ਵਿੱਚ ਚੱਲਣਾ ਸ਼ੁਰੂ ਕੀਤਾ, ਜਿਸ ਦਿਨ ਤੁਸੀਂ ਪ੍ਰਭੂ ਦੇ ਵਿੱਚ ਚੱਲਣਾ ਸ਼ੁਰੂ ਕੀਤਾ, ਤੇ ਦੁਨੀਆ ਭਾਵੇਂ ਤੁਹਾਡੀ ਵਿਰੋਧੀ ਬਣੀ ਤੇ ਭਾਵੇਂ ਨਹੀਂ ਬਣੀ, ਪਰ ਇੱਕ ਵਿਰੋਧੀ ਤੁਹਾਡਾ ਖੜਾ ਹੋ ਗਿਆ ਉਸੇ ਵੇਲੇ, ਜੋ ਸ਼ੈਤਾਨ ਹੈ, ਜਿਹੜੇ ਜਿਹਦਾ ਇੱਕ ਨਿਰਣਾ ਹੈ, ਜਿਹਦਾ ਇੱਕ ਟੀਚਾ ਕਿ ਤੁਹਾਨੂੰ ਕਿਸ ਤਰ੍ਹਾਂ ਸੁੱਟਿਆ ਜਾਵੇ, ਤੁਹਾਨੂੰ ਕਿਸ ਤਰ੍ਹਾਂ ਪ੍ਰਭੂ ਦੀ ਮਰਜ਼ੀ ਤੋਂ ਪਰੇ ਕੀਤਾ ਜਾਵੇ, ਤੁਹਾਨੂੰ ਕਿਸ ਤਰ੍ਹਾਂ ਪਰਮੇਸ਼ਰ ਦੇ ਰਾਜ਼ ਤੋਂ ਦੂਰ ਕੀਤਾ ਜਾਵੇ, ਤੁਹਾਨੂੰ ਕਿਸ ਤਰ੍ਹਾਂ ਪਰਮੇਸ਼ਰ ਦੀ ਸਿੱਖਿਆ ਤੇ ਉਹਦੀ ਸੰਗਤ ਤੋਂ ਦੂਰ ਕੀਤਾ ਜਾਵੇ। ਫਿਰ ਇਸ ਗੱਲ ਲਿਖਿਆ ਕਿ ਸੁਚੇਤ ਹੋਵੋ ਤੇ ਜਾਗਦੇ ਰਹੋ। ਸੁਚੇਤ ਮਤਲਬ ਕਿ ਚੌਕਸ ਹੋਵੋ ਤੇ ਜਾਗਦੇ ਰਹਿਣ ਦਾ ਮਤਲਬ ਆ ਕਿ ਤੁਹਾਡੇ ਤੁਹਾਡਾ ਆਤਮਾ ਜਿਹੜਾ ਵਾ ਉਹ ਤੁਸੀਂ ਆਤਮਾ ਦੇ ਵਿੱਚ ਜਾਗਦੇ ਰਹਿਣਾ ਵਾ, ਆਤਮਾ ਦੇ ਵਿੱਚ ਸੁਚੇਤ ਰਹਿਣਾ ਵਾ। ਕਿਉਂਕਿ ਇਹ ਬਾਈਬਲ 'ਚ ਪਹਿਲਾਂ ਤੋਂ ਹੀ ਇਸ ਕਰਕੇ ਦੱਸਿਆ ਕਿ ਤੁਸੀਂ ਇਹ ਨਾ ਸਮਝੋ ਕਿ ਮੈਂ ਪ੍ਰਭੂ ਵਿੱਚ ਚੱਲਣਾ ਸ਼ੁਰੂ ਕਰ ਦਿੱਤਾ ਤੇ ਸਾਰਾ ਕੁਝ ਸਹੀ ਹੋ ਗਿਆ। ਬਹੁਤ ਸਾਰੇ ਲੋਕ ਜਿਹੜੇ ਆ ਇਹ ਸਮਝਦੇ ਕਿ ਪ੍ਰਭੂ ਦੇ ਵਿੱਚ ਚੱਲਣਾ ਮਤਲਬ ਕਿ ਫੁੱਲਾਂ ਦੇ ਉੱਪਰ ਚੱਲਣ ਦੇ ਬਰਾਬਰ ਹੈ, ਇੱਕ ਬੜੀ ਵਧੀਆ ਸੜਕ ਬਣੀ ਉਹਦੇ ਉੱਪਰ ਚੱਲਣਾ ਚੱਲਣ ਦੇ ਬਰਾਬਰ ਹੈ। ਪਰ ਮੈਂ ਤੁਹਾਨੂੰ ਅਜ਼ੀਜ਼ ਦੱਸਣਾ ਚਾਹੁੰਦਾ ਕਿ ਪ੍ਰਭੂ ਦੇ ਵਿੱਚ ਚੱਲਣਾ ਜਿਹੜਾ ਹੈ ਉਹ ਇਸ ਤਰ੍ਹਾਂ ਹੈ ਜਿਵੇਂ ਕੰਡਿਆਂ ਦੇ ਰਾਹ ਤੇ ਤੁਸੀਂ ਚੱਲ ਰਹੇ ਹੋ। ਹਰ ਜਗ੍ਹਾ ਤੇ ਤੁਹਾਡੀ ਵਿਰੋਧਤਾ, ਸ਼ੈਤਾਨ ਉਕਸਾਵੇਗਾ ਲੋਕਾਂ ਨੂੰ ਤੁਹਾਡੀ ਵਿਰੋਧਤਾ ਕਰਨ ਦੇ ਲਈ। ਸ਼ੈਤਾਨ ਤੁਹਾਡੇ ਵਿਰੋਧ ਵਿੱਚ ਲੋਕਾਂ ਨੂੰ ਖੜਾ ਕਰੇਗਾ। ਜਿਹੜੇ ਤੁਹਾਡੇ ਬਹੁਤ ਜ਼ਿਆਦਾ ਆਪਣੇ ਆ ਨਾ, ਉਹ ਵੀ ਤੁਹਾਡੇ ਵਿਰੋਧ ਵਿੱਚ ਖੜੇ ਹੋ ਜਾਣਗੇ। ਮੈਂ ਇੱਕ ਸਟੋਰੀ ਪੜ੍ਹੀ ਬਾਈਬਲ ਦੇ ਵਿੱਚੋਂ, ਇੱਕ ਅਠੱਤੀ ਸਾਲ ਦੇ ਬਿਮਾਰ ਦੀ, ਤੁਸੀਂ ਵੀ ਬਹੁਤ ਵਾਰੀ ਪੜ੍ਹੀ ਹੋਵੇਗੀ। ਇੱਕ ਅਠੱਤੀ ਸਾਲ ਦਾ ਬਿਮਾਰ ਅਠੱਤੀ ਸਾਲ ਤੱਕ ਇੱਕ ਜਗ੍ਹਾ ਤੇ ਪਿਆ ਰਿਹਾ। ਜਦੋਂ ਯਿਸੂ ਮਸੀਹ ਨੇ ਜਾ ਕੇ ਉਹਨੂੰ ਪੁੱਛਿਆ ਕਿ ਕੀ ਤੂੰ ਚੰਗਾ ਹੋਣਾ ਚਾਹੁੰਦਾ, ਉਹਦਾ ਜਵਾਬ ਬੜਾ ਅਜੀਬ ਸੀ। ਉਹਨੇ ਕਿਹਾ ਕਿ ਮੇਰਾ ਕੋਈ ਨਹੀਂ, ਜਦੋਂ ਪਾਣੀ ਹਿਲਾਇਆ ਜਾਵੇ ਤੇ ਮੈਨੂੰ ਤਲਾਬ ਦੇ ਵਿੱਚ ਉਤਾਰ ਦੇਵੇ। ਅਠੱਤੀਆਂ ਸਾਲਾਂ ਦੇ ਵਿੱਚ ਉਹਨੇ ਇੱਕ ਗੱਲ ਸਮਝੀ ਕਿ ਮੇਰਾ ਕੋਈ ਨਹੀਂ। ਇਹ ਗਲਤ ਫਹਿਮੀਆਂ, ਇਹ ਗਲਤ ਭੁਲੇਖੇ, ਇਹ ਗਲਤ ਚੀਜ਼ਾਂ, ਇਹ ਗਲਤ ਅੰਡਰਸਟੈਂਡਿੰਗਸ ਜਿਹੜੀਆਂ ਵਾ ਕਿ ਸਾਡੇ ਸਾਰੇ ਆ, ਦੁਨੀਆ ਸਾਡੀ ਦੋਸਤ ਹੈ, ਦੁਨੀਆ ਸਾਡੀ ਰਿਸ਼ਤੇਦਾਰ ਹੈ, ਕੋਈ ਨਹੀਂ। ਇਹ ਸਭ ਪੈਸੇ ਦੇ ਕਰਕੇ, ਇਹ ਸਭ ਝੂਠੀ ਆ, ਕੋਈ ਤੁਹਾਡੇ ਨਾਲ ਮਤਲਬ ਆ ਤੇ ਤੁਹਾਡੀ ਦੋਸਤ ਆ। ਪਰ ਇੱਕ ਚੀਜ਼ ਜ਼ਿੰਦਗੀ 'ਚ ਸਮਝਣਾ ਕਿ ਇਹਨਾਂ ਉੱਤੇ ਭਰੋਸਾ ਭਰੋਸਾ ਛੱਡ ਕੇ ਆਪਣੇ ਖੁਦਾ ਦੇ ਵਿੱਚ ਵਧਣਾ ਸ਼ੁਰੂ ਕਰੋ, ਆਪਣੇ ਪਰਮੇਸ਼ਰ ਦੇ ਵਿੱਚ ਵਧਣਾ ਸ਼ੁਰੂ ਕਰੋ। ਜਦੋਂ ਤੁਸੀਂ ਪ੍ਰਭੂ ਦੇ ਵਿੱਚ ਚੱਲਣਾ ਸ਼ੁਰੂ ਕਰਦੇ ਹੋ ਤੇ ਪ੍ਰਭੂ ਦੇ ਵਿੱਚ ਵੱਧਦੇ ਹੋ, ਸ਼ੈਤਾਨ ਦਾ ਇੱਕ ਹੀ ਮਕਸਦ ਆ ਕਿ ਤੁਹਾਨੂੰ ਕਿਸ ਤਰ੍ਹਾਂ ਤੁਹਾਨੂੰ ਕਿਸ ਤਰ੍ਹਾਂ ਪ੍ਰਭੂ ਤੋਂ ਦੂਰ ਕੀਤਾ ਜਾਵੇ, ਕਿਸ ਤਰ੍ਹਾਂ ਤੁਹਾਨੂੰ ਸੁੱਟਿਆ ਜਾਵੇ।
ਇੱਕ ਮੈਂ ਛੋਟੀ ਜਿਹੀ ਸਟੋਰੀ ਤੁਹਾਡੇ ਨਾਲ ਸਾਂਝੀ ਕਰਦਾ, ਬਾਈਬਲ ਦੇ ਵਿੱਚ ਲਿਖੀ ਹੋਈ ਆ। ਅਦਨ ਦੇ ਬਾਗ ਦੇ ਵਿੱਚ ਜਦੋਂ ਪਰਮੇਸ਼ਰ ਨੇ ਆਦਮ ਤੇ ਹਵਾ ਨੂੰ ਰੱਖਿਆ ਤਾਂ ਸ਼ੈਤਾਨ ਉਹਨਾਂ ਨੂੰ ਅਦਨ ਦੇ ਬਾਗ ਵਿੱਚੋਂ ਬਾਹਰ ਨਹੀਂ ਕੱਢ ਸਕਦਾ ਸੀ। ਉਹਦੇ ਵਿੱਚ ਇੰਨੀ ਹਿੰਮਤ ਨਹੀਂ ਸੀ ਕਿ ਉਹਨਾਂ ਨੂੰ ਅਦਨ ਦੇ ਬਾਗ ਚੋਂ ਕਿਸੇ ਵੀ ਤਰੀਕੇ ਦੇ ਨਾਲ ਬਾਹਰ ਕੱਢ ਦੇਵੇ। ਪਰ ਸ਼ੈਤਾਨ ਨੇ ਹਵਾ ਤੇ ਆਦਮ ਦੇ ਕੋਲੋਂ ਉਹ ਕੰਮ ਕਰਵਾਇਆ ਜਿਹਦੇ ਤੋਂ ਪਰਮੇਸ਼ਵਰ ਨਫ਼ਰਤ ਕਰਦਾ ਸੀ। ਸ਼ੈਤਾਨ ਤੁਹਾਨੂੰ ਦੂਰ ਨਹੀਂ ਕਰ ਸਕਦਾ ਚਰਚ ਤੋਂ, ਸ਼ੈਤਾਨ ਤੁਹਾਨੂੰ ਟੱਚ ਨਹੀਂ ਕਰ ਸਕਦਾ, ਸ਼ੈਤਾਨ ਤੁਹਾਨੂੰ ਬਿਮਾਰ ਨਹੀਂ ਕਰ ਸਕਦਾ, ਪਰ ਉਹ ਤੁਹਾਡੇ ਕੋਲੋਂ ਉਹ ਕੰਮ ਕਰਵਾਉਂਦਾ ਹੈ ਜਿਹਦੇ ਤੋਂ ਪਰਮੇਸ਼ਵਰ ਨਫ਼ਰਤ ਕਰਦਾ, ਜਿਹਦੇ ਤੋਂ ਪਰਮੇਸ਼ਵਰ ਜਿਹੜਾ ਹੈ ਉਹ ਦੂਰੀ ਬਣਾਉਣ ਵਾਸਤੇ ਕਹਿੰਦਾ ਹੈ। ਇਸ ਚੀਜ਼ ਨੂੰ ਸਮਝਣਾ, ਸ਼ੈਤਾਨ ਤੁਹਾਡੇ ਕੋਲੋਂ ਉਹ ਕੰਮ ਕਰਵਾਵੇਗਾ ਜਿਨ੍ਹਾਂ ਕੰਮਾਂ ਤੋਂ ਪਰਮੇਸ਼ਵਰ ਨਫ਼ਰਤ ਕਰਦਾ ਹੈ। ਇੱਕ ਹੋਰ ਸਟੋਰੀ ਬਾਈਬਲ ਵਿੱਚ ਬੜੀ ਪਿਆਰੀ ਤੁਹਾਡੇ ਸਮਝਾਉਣ ਦੇ ਵਾਸਤੇ ਤੁਹਾਡੇ ਨਾਲ ਮੈਂ ਸਾਂਝੀ ਕਰਦਾ। ਬਲਿਆਮ ਨੂੰ ਬਾਰਾਕ ਰਾਜਾ ਨੇ ਸੱਦਿਆ ਇਸਰਾਈਲੀਆਂ ਨੂੰ ਸ਼ਰਾਪਿਤ ਕਰਨ ਦੇ ਲਈ, ਪਰ ਉਹ ਇਸਰਾਈਲੀਆਂ ਨੂੰ ਸ਼ਰਾਪਿਤ ਨਹੀਂ ਕਰ ਸਕਿਆ ਕਿਉਂਕਿ ਇਸਰਾਈਲੀ ਕੌਮ ਬਲੈਸਡ ਕੌਮ ਸੀ, ਸੋ ਉਹ ਇਸਰਾਈਲੀਆਂ ਨੂੰ ਸ਼ਰਾਪਿਤ ਨਹੀਂ ਕਰ ਸਕਿਆ। ਪਰ ਉਹ ਜਾਂਦਿਆਂ ਜਾਂਦਿਆਂ ਬਰਾਕ ਨੂੰ ਇੱਕ ਸਲਾਹ ਦੇ ਕੇ ਗਿਆ ਕਿ ਇਹਨਾਂ ਦੇ ਕੋਲੋਂ ਵਿਭਚਾਰ ਕਰਵਾ ਤੇ ਇਹਨਾਂ ਕੋਲੋਂ ਮੂਰਤੀ ਪੂਜਾ ਕਰਵਾ, ਤਾਂ ਪਰਮੇਸ਼ਵਰ ਇਹਨਾਂ ਤੋਂ ਨਫ਼ਰਤ ਕਰੇਗਾ, ਪਰਮੇਸ਼ਵਰ ਇਹਨਾਂ ਨੂੰ ਨਾਸ਼ ਕਰੇਗਾ। ਮੇਰੇ ਅਜ਼ੀਜ਼, ਕਦੀ ਉਹ ਕੰਮ ਨਾ ਕਰੋ ਜੋ ਬਾਈਬਲ ਦੇ ਵਿੱਚ, ਜੋ ਬਾਈਬਲ ਦੇ ਖਿਲਾਫ ਹੈ। ਜਦੋਂ ਤੁਸੀਂ ਪ੍ਰਭੂ ਦੇ ਵਿੱਚ ਚੱਲ ਰਹੇ ਹੋ, ਨਹੀਂ ਤਾਂ ਤੁਸੀਂ ਸ਼ੈਤਾਨ ਦੀ ਗਿਰਫਤ ਵਿੱਚ ਆ ਜਾਓਗੇ। ਜਿੰਨੀ ਦੇਰ ਤੱਕ ਤੁਸੀਂ ਬਾਈਬਲ ਦੀ ਆਗਿਆਕਾਰੀ ਕਰ ਰਹੇ ਹੋ, ਬਾਈਬਲ ਦੇ ਅਨੁਸਾਰ ਚੱਲ ਰਹੇ ਹੋ, ਬਾਈਬਲ ਦੇ ਵਿੱਚ ਚੱਲ ਰਹੇ ਹੋ, ਸੱਤਾਂ ਉਪਦੇਸ਼ਾਂ ਦੇ ਉੱਤੇ ਜੋ ਬਾਈਬਲ ਦੇ ਵਿੱਚ ਲਿਖੇ ਹੋਏ ਆ, ਰਸੂਲਾਂ ਦੇ ਕਰਤੱਵ ਦੋ ਅਧਿਆਏ ਉਹਦਾ ਅਠੱਤੀ ਤੋਂ ਬਤਾਲੀ ਤੱਕ ਜਿਹੜੇ ਲਿਖੇ ਹੋਏ ਆ, ਉਹਨਾਂ ਦੇ ਅਕੋਰਡਿੰਗ ਚੱਲਣਾ, ਆਗਿਆਕਾਰੀ ਕਰਨੀ, ਦੋਸ਼ ਨਾ ਲਾਉਣਾ, ਪਰਮੇਸ਼ਰ ਦੇ ਹੁਕਮਾਂ ਦੇ ਵਿੱਚ ਵਧਣਾ। ਜਦੋਂ ਤੁਸੀਂ ਕਰ ਰਹੇ ਹੋ ਸਾਰੇ ਕੰਮ ਤਾਂ ਖੁਦਾਵੰਦ ਡੈਫੀਨੇਟਲੀ ਤੁਹਾਨੂੰ ਬਲੈਸ ਕਰੇਗਾ। ਪਰਮੇਸ਼ਰ ਇਸ ਬਾਈਬਲ ਦੇ ਵਿੱਚ ਆ, ਇਸ ਬਾਈਬਲ ਦੇ ਕਾਨੂੰਨਾਂ ਦੇ ਵਿੱਚ ਆ। ਜਦੋਂ ਤੁਸੀਂ ਕਾਨੂੰਨਾਂ ਤੋਂ ਬਾਹਰ ਹੋ ਤਾਂ ਪਰਮੇਸ਼ਰ ਤੁਹਾਡੇ ਨਾਲ ਨਹੀਂ ਆ। ਜਦੋਂ ਤੁਸੀਂ ਬਾਈਬਲ ਦੇ ਕਾਨੂੰਨਾਂ ਦੇ ਵਿੱਚ ਹੋ ਤਾਂ ਪਰਮੇਸ਼ਰ ਤੁਹਾਡੇ ਨਾਲ। ਪਰ ਜਿਸ ਟਾਈਮ ਤੇ ਤੁਸੀਂ ਪਰਮੇਸ਼ਰ ਦੇ ਕਾਨੂੰਨਾਂ ਤੋਂ ਬਾਹਰ ਹੋ ਜਾਂਦੇ ਆ, ਉਸ ਟਾਈਮ ਤੇ ਪਰਮੇਸ਼ਰ ਤੁਹਾਡੇ ਨਾਲ ਨਹੀਂ। ਪਰਮੇਸ਼ਰ ਬਾਈਬਲ ਦੇ ਵਿੱਚ ਆ, ਪਰਮੇਸ਼ਰ ਬਾਈਬਲ ਦੇ ਅਨੁਸਾਰ ਚੱਲਣ ਵਾਲਿਆਂ ਨੂੰ ਬਲੈਸ ਕਰਦਾ। ਹਾਲੇਲੂਇਆ। ਸੁਚੇਤ ਹੋਵੋ, ਜਾਗਦੇ ਰਹੋ, ਯਾਨੀ ਕਿ ਪ੍ਰਾਰਥਨਾ ਵਿੱਚ ਲੱਗੇ ਰਹੋ। ਯਿਸੂ ਮਸੀਹ ਨੇ ਸ਼ੈਤਾਨ ਦੇ ਛਲ ਛਿਦਰਾਂ ਤੋਂ ਬਚਣ ਦੇ ਲਈ ਇੱਕ ਬੜਾ ਬੜੀ ਪਿਆਰੀ ਗੱਲ ਦੱਸੀ। ਇੱਕ ਖੁਦਾਵੰਦ ਯਿਸੂ ਮਸੀਹ ਨੇ ਕਿਹਾ, ਪ੍ਰਾਰਥਨਾ ਕਰੋ ਕਿ ਤੁਸੀਂ ਪ੍ਰੀਖਿਆ ਵਿੱਚ ਨਾ ਪਵੋ। ਬਹੁਤ ਸਾਰੇ ਲੋਕ ਪ੍ਰਾਰਥਨਾ ਕਰਦੇ ਕਿ ਪ੍ਰਭੂ ਜਦੋਂ ਮੇਰੇ ਉੱਤੇ ਪ੍ਰੀਖਿਆ ਆਵੇ ਤਾਂ ਮੈਨੂੰ ਮਜ਼ਬੂਤ ਕਰੀ। ਬਿਲਕੁਲ ਨਹੀਂ। ਇਹ ਪ੍ਰਾਰਥਨਾ ਕਰਨੀ ਕਿ ਪ੍ਰਭੂ ਮੇਰੇ ਉੱਤੇ ਪ੍ਰੀਖਿਆ ਆਵੇ ਨਾ, ਕਿਉਂਕਿ ਪਤਾ ਨਹੀਂ ਕਿਸ ਤਰ੍ਹਾਂ ਦੀ ਪ੍ਰੀਖਿਆ ਸ਼ੈਤਾਨ ਤੁਹਾਡੇ ਉੱਤੇ ਲੈ ਕੇ ਆਵੇਗਾ ਕਿ ਤੁਸੀਂ ਸੰਗਤੀ ਤੋਂ ਦੂਰ ਚਲੇ ਜਾਓ, ਤੁਸੀਂ ਪਰਮੇਸ਼ਰ ਤੋਂ ਦੂਰ ਚਲੇ ਜਾਓ, ਤੁਸੀਂ ਬਾਣੀ ਤੋਂ ਦੂਰ ਚਲੇ ਜਾਓ। ਇਸ ਕਰਕੇ ਇਹ ਪ੍ਰਾਰਥਨਾ ਕਰਨੀ ਕਿ ਮੇਰੇ ਉੱਤੇ ਪ੍ਰੀਖਿਆ ਆਵੇ ਹੀ ਨਾ, ਮੈਂ ਪ੍ਰੀਖਿਆ ਵਿੱਚ ਪਵਾਂ ਹੀ ਨਾ। ਸੁਚੇਤ ਹੋਣ ਦਾ ਤਾਂ ਮਤਲਬ ਇਹੀ ਆ। ਖੁਦਾਵੰਦ ਤੁਹਾਨੂੰ ਇਹਨਾਂ ਕਲਾਮ ਦੇ ਇਸ ਕਲਾਮ ਦੇ ਦੁਆਰਾ ਬਰਕਤ ਦੇ। ਪ੍ਰਭੂ ਵਿੱਚ ਹਮੇਸ਼ਾ ਮਜ਼ਬੂਤੀ ਨਾਲ ਵਧਦੇ ਜਾਓ। ਪਰਮੇਸ਼ਰ ਤੁਹਾਡੇ ਨਾਲ ਹੈ ਤਾਂ ਉਹ ਤੁਹਾਨੂੰ ਬਲੈਸ ਕਰੇਗਾ। God bless you. ਖੁਦਾਵੰਦ ਯੀਸ਼ੂ ਮਸੀਹ ਤੁਹਾਨੂੰ ਆਸ਼ੀਸ਼ ਕਰੇ। ਆਮੀਨ, ਆਮੀਨ।